ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ। ਹਾਂਜੀ ਬੱਚਿਓ, ਅੱਜ ਆਪਾਂ ਕਿਹੜਾ ਅੱਖਰ ਕਰਨਾ ਹੈ? ਭੱਬਾ। ਕੱਲ੍ਹ ਆਪਾਂ ਕੀਤਾ ਸੀ ਬੱਬਾ ਤੇ ਅੱਜ ਆਪਾਂ ਲਿਖਾਂਗੇ ਭੱਬਾ। ਚਲੋ ਲਿਖਣਾ ਸ਼ੁਰੂ ਕਰੀਏ। ਹਾਂਜੀ, ਪਹਿਲਾਂ ਇੱਥੇ ਆਪਾਂ ਲਾਵਾਂਗੇ ਸਿੱਧੀ ਲਾਈਨ, ਲੇਟਵੀਂ ਲਾਈਨ ਕਹਿ ਸਕਦੇ ਹਾਂ ਆਪਾਂ ਤੇ ਸਲੀਪਿੰਗ ਲਾਈਨ ਵੀ ਕਹਿ ਸਕਦੇ ਹਾਂ। ਫਿਰ ਇੱਧਰੋਂ ਥੋੜ੍ਹੀ ਲਾਈਨ ਛੱਡ ਕੇ ਫਿਰ ਇੱਥੇ ਆਪਾਂ ਰਾਊਂਡ ਸ਼ੇਪ ਬਣਾਵਾਂਗੇ ਤੇ ਆਹ ਲਾਈਨ ਨੂੰ ਕ੍ਰਾਸ ਕਰਕੇ ਨਾ ਇਹਦੇ ਨਾਲ ਨਾਲ ਲੈ ਕੇ ਜਾਣਾ, ਠੀਕ ਆ? ਜਿਹੜੀ ਸੈਂਟਰ 'ਚ ਲਾਈਨ ਆ, ਵਿਚਾਲੇ ਲਾਈਨ ਆ, ਉਹਦੇ ਨਾਲ ਨਾਲ ਲੈ ਕੇ ਜਾਣਾ ਤੇ ਫਿਰ ਇਹਨੂੰ ਇੱਥੋਂ ਮੋੜ ਕੇ ਇਹਦਾ ਲੂਪ ਬਣਾਉਣਾ ਐਦਾਂ ਤੇ ਬਿਲਕੁਲ ਇੱਥੋਂ ਹੀ ਫੇਰ ਐਦਾਂ ਰਾਊਂਡ ਸ਼ੇਪ ਦਿੰਦੇ ਹੋਏ ਇੱਥੇ ਲੈ ਕੇ ਜਾਣਾ। ਓਕੇ, ਇਹ ਬਣ ਗਿਆ ਜੀ ਆਪਣੇ ਕੋਲ ਭੱਬਾ। ਹੁਣ ਆਪਾਂ ਇੱਥੇ ਵੇਖਦੇ ਹਾਂ ਕਿ ਕਿਵੇਂ ਲਿਖਣਾ ਹੈ। ਹਾਂਜੀ ਬੱਚਿਓ, ਪਹਿਲਾਂ ਆਪਾਂ ਕੀ ਕਰਾਂਗੇ? ਸਿੱਧੀ ਲਾਈਨ ਲਗਾਵਾਂਗੇ, ਠੀਕ ਹੈ? ਫਿਰ ਇੱਥੋਂ ਆਪਾਂ ਹਲਕੀ ਰਾਊਂਡ ਸ਼ੇਪ ਦਿੰਦੇ ਹੋਏ ਐਦਾਂ ਲੈ ਜਾਣਾ ਲਾਈਨ, ਸਲੀਪਿੰਗ ਲਾਈਨ ਵਾਂਗੂ। ਉਸ ਤੋਂ ਬਾਅਦ ਇੱਥੋਂ ਇਹਦਾ ਛੋਟਾ ਜਿਹਾ ਇਸ ਤਰ੍ਹਾਂ ਲੂਪ ਬਣਾਉਣਾ ਤੇ ਫਿਰ ਆਪਾਂ ਦੁਬਾਰਾ ਇੱਥੋਂ ਇਸ ਲਾਈਨ ਨੂੰ ਰਾਊਂਡ ਸ਼ੇਪ ਦਿੰਦੇ ਹੋਏ ਐਦਾਂ ਲੈ ਕੇ ਜਾਣਾ, ਇਸ ਲਾਈਨ ਦੇ ਉੱਤੇ ਲਿਆ ਕੇ ਇੱਥੇ ਲਿਆ ਕੇ ਆਪਾਂ ਇਹਨੂੰ ਛੱਡ ਦੇਣਾ। ਹਾਂਜੀ ਬੱਚਿਓ, ਇਹ ਬਣ ਗਿਆ ਆਪਣੇ ਕੋਲ ਭੱਬਾ, ਠੀਕ ਹੈ? ਇੱਕ ਵਾਰੀ ਹੋਰ ਵੇਖੋ, ਆਪਣੇ ਕੋਲ ਸਲੇਟ ਆ ਜਾਂ ਪਲੇਨ ਨੋਟਬੁੱਕ ਆ ਤਾਂ ਆਪਾਂ ਉਹਦੇ ਤੇ ਕਿਵੇਂ ਲਿਖ ਸਕਦੇ ਹਾਂ ਭੱਬਾ। ਇਹ ਲਾਈਨ ਲਗਾਵਾਂਗੇ ਆਪਾਂ, ਫਿਰ ਇਧਰੋਂ ਥੋੜ੍ਹੀ ਜਗ੍ਹਾ ਛੱਡ ਕੇ ਇਦਾਂ ਰਾਊਂਡ ਸ਼ੇਪ ਦਿੰਦੇ ਹੋਏ ਇੱਧਰ ਸਲੀਪਿੰਗ ਲਾਈਨ ਲੈ ਜਾਣੀ ਆ, ਇੱਥੋਂ ਰਾਊਂਡ ਸ਼ੇਪ ਦੇਣੀ ਆ ਤੇ ਇੱਕ ਲੂਪ ਬਣਾਉਣਾ, ਫਿਰ ਇੱਥੋਂ ਲਾਈਨ ਇਦਾਂ ਰਾਊਂਡ ਸ਼ੇਪ ਚ ਲਿਜਾਣੀ ਆ ਤੇ ਇੱਥੇ ਲਿਆ ਕੇ ਛੱਡ ਦੇਣੀ ਆ ਇਦਾਂ, ਠੀਕ ਹੈ? ਹਾਂਜੀ ਬੱਚਿਓ, ਇਹ ਕੀ ਬਣ ਗਿਆ ਆਪਣੇ ਕੋਲ? ਭੱਬਾ। ਭੱਬਾ ਲਿਖਣਾ ਇੰਨਾ ਔਖਾ ਨਹੀਂ ਆ। ਇਹਦੀ ਜਿਹੜੀ ਬਣਤਰ ਆ ਉਹ ਵੀ ਤੱਤੇ ਵਾਂਗ ਹੀ ਹੁੰਦੀ ਆ, ਪਰ ਤੱਤੇ 'ਚ ਕੀ ਆ, ਜਿਹੜਾ ਇਹ ਜਗ੍ਹਾ ਤੇ ਲੂਪ ਬਣਾਇਆ ਆਪਾਂ ਉਹ ਨਹੀਂ ਬਣਦਾ ਹੈਗਾ, ਤੱਤੇ 'ਚ ਨਹੀਂ ਬਣਦਾ, ਭੱਬੇ 'ਚ ਬਣਦਾ। ਹਾਂਜੀ ਬੱਚਿਓ, ਭੱਬਾ ਲਿਖਣ ਲਈ ਆਪਾਂ ਇੱਥੇ ਲਾਵਾਂਗੇ ਬਿਲਕੁਲ ਸਿੱਧੀ ਲਾਈਨ, ਠੀਕ ਹੈ? ਫਿਰ ਆਪਾਂ ਇੱਧਰੋਂ ਥੋੜ੍ਹੀ ਜਗ੍ਹਾ ਛੱਡ ਕੇ ਐਵੇਂ ਰਾਊਂਡ ਸ਼ੇਪ ਦਿੰਦੇ ਹੋਏ ਲਾਈਨ ਨੂੰ ਕਰਵ ਰੂਪ 'ਚ ਲਗਾ ਲੈਣਾ। ਕਰਵ ਲਾਈਨ ਲਗਾ ਕੇ ਫਿਰ ਆਪਾਂ ਇੱਥੋਂ ਇਹਨੂੰ ਰਾਊਂਡ ਸ਼ੇਪ ਦੇ ਕੇ ਮੋੜ ਲੈਣਾ, ਇਹਦਾ ਲੂਪ ਬਣਾ ਕੇ ਇਸ ਲਾਈਨ ਤੋਂ ਇਹਨੂੰ ਇੱਦਾਂ ਕ੍ਰੋਸ ਕਰਕੇ ਫਿਰ ਆਪਾਂ ਰਾਊਂਡ ਸ਼ੇਪ ਦਿੰਦੇ ਹੋਏ ਇਸ ਲਾਈਨ ਦੇ ਉੱਪਰ ਉੱਪਰ ਲੈ ਜਾਂਗੇ ਤੇ ਇੱਥੇ ਲਿਆ ਕੇ ਇਹਨੂੰ ਛੱਡ ਦਾਂਗੇ। ਇਹ ਆਪਣੇ ਕੋਲ ਬਣ ਗਿਆ ਜੀ ਭੱਬਾ। ਹਾਂਜੀ ਬੱਚਿਓ, ਹੁਣ ਆਪਾਂ ਵੇਖਾਂਗੇ ਕਿ ਭੱਬਾ ਅੱਖਰ ਨਾਲ ਕਿਹੜੇ-ਕਿਹੜੇ ਸ਼ਬਦ ਸ਼ੁਰੂ ਹੁੰਦੇ ਆ। ਯੈਸ, ਭੱਬਾ, ਭਗਤ।
ਭੱਬਾ ਪੇੜ। ਹੋਰ ਭੱਬਾ ਕੀ ਹੋ ਸਕਦਾ? ਭਾਲੂ। ਹਾਂਜੀ ਬੱਚਿਓ, ਮੈਮ ਨੇ ਤੁਹਾਨੂੰ ਤਿੰਨ ਸ਼ਬਦ ਦੱਸਤੇ ਜਿਹੜੇ ਕਿ ਭੱਬਾ ਅੱਖਰ ਨਾਲ ਸ਼ੁਰੂ ਹੁੰਦੇ ਆ। ਬਾਕੀ ਦੇ ਹੋਰ ਬਹੁਤ ਸਾਰੇ ਸ਼ਬਦ ਨੇ ਜਿਹੜੇ ਭੱਬਾ ਅੱਖਰ ਨਾਲ ਸ਼ੁਰੂ ਹੁੰਦੇ ਆ ਤੇ ਤੁਸੀਂ ਉਹਨਾਂ ਨੂੰ ਲੱਭਣਾ, ਚਾਹੇ ਉਹ ਕੋਈ ਚੀਜ਼ਾਂ ਦੇ ਨਾਮ ਹੋਣ, ਚਾਹੇ ਕੋਈ ਜਾਨਵਰਾਂ ਦੇ, ਚਾਹੇ ਪੰਛੀਆਂ ਦੇ, ਚਾਹੇ ਕਿਸੇ ਵੀ ਵਸਤੂਆਂ ਦੇ, ਤਾਂ ਤੁਸੀਂ ਉਹਨਾਂ ਨੂੰ ਲੱਭ ਕੇ ਯਾਦ ਕਰਨਾ ਤੇ ਨਾਲ ਹੀ ਤੁਸੀਂ ਇਸ ਅੱਖਰ ਦੀ ਵਾਰ-ਵਾਰ ਪ੍ਰੈਕਟਿਸ ਕਰਨੀ ਆ ਤਾਂ ਕਿ ਤੁਸੀਂ ਇਸ ਨੂੰ ਲਿਖਣਾ ਸਿੱਖ ਸਕੋ। ਤੇ ਇਸ ਨੂੰ ਲਿਖਣ ਦੀ ਪ੍ਰੈਕਟਿਸ ਕਰਨ ਤੋਂ ਬਾਅਦ ਤੁਹਾਨੂੰ ਕਿੰਨੇ ਅੱਖਰ ਇਹਦੇ ਨਾਲ ਦੇ ਹੋਰ ਮਿਲਣਗੇ ਜਿਹੜੇ ਇਹਦੀ ਬਣਤਰ ਦੇ ਨੇ, ਤਾਂ ਤੁਸੀਂ ਉਹ ਵੀ ਆਪਦੇ ਆਪ ਲੱਭਣੇ ਨੇ ਵੀ ਹੋਰ ਕਿਹੜੇ ਕਿਹੜੇ ਅੱਖਰ ਲਿਖੇ ਜਾ ਸਕਦੇ ਆ, ਠੀਕ ਹੈ। ਹਾਂਜੀ ਬੱਚਿਓ, ਕੱਲ੍ਹ ਨੂੰ ਆਪਾਂ ਕਰਾਂਗੇ ਇਸ ਲਾਈਨ ਦਾ ਆਖਰੀ ਵਾਲਾ ਅੱਖਰ, ਉਹ ਕਿਹੜਾ? ਮੰਮਾ। ਤੇ ਅੱਜ ਦੀ ਕਲਾਸ ਤੋਂ ਬਾਅਦ ਤੁਸੀਂ ਇਹਦੀ ਪ੍ਰੈਕਟਿਸ ਕਰਕੇ ਇਸ ਨੂੰ ਸਿੱਖਿਓ, ਠੀਕ ਹੈ। ਓਕੇ ਬੱਚਿਓ, take care and bye bye.